ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਅਹੀਂ ਜਿੰਨੇ ਵੀ ਵੱਡੇ ਕਾਰੋਬਾਰ ਕਰਦੇ ਹੋਈਏ, ਮਹਿਲਾਂ ਵਰਗੇ ਘਰ 'ਚ ਰਹਿੰਦੇ ਹੋਈਏ, ਕਰੋੜਾਂ ਦਾ ਬਿਜ਼ਨਸ ਕਰਦੇ ਹੋਈਏ, ਫਿਰ ਵੀ ਗਰਾਊਂਡਡ ਹੋਈਏ, ਨੇਕ ਹੋਈਏ, ਪਰ ਇੱਕ ਗਲਤ ਇਨਸਾਨ ਸਾਨੂੰ ਟੱਕਰ ਜਾਏ ਨਾ, ਤੇ ਯਕੀਨ ਮੰਨੋ ਇਹ ਸਭ ਹੋਣ ਦੇ ਬਾਅਦ ਵੀ ਅਸੀਂ ਬਰਬਾਦ ਹੋਵਾਂਗੇ। ਅਮੀਰੀ ਫਕੀਰੀ ਵਰਗੀ ਹੋ ਜੂ। ਦਲੀਪ ਤਖਤਾਨੀ ਦਾ ਭੋਪਾਲ 'ਚ ਪਲਾਈਵੁੱਡ ਦੇ ਕੰਮ 'ਚ ਨਾਂ ਵੱਜਦਾ ਹੈ। ਪੰਜ ਛੇ ਤਾਂ ਇਹਨਾਂ ਦੀਆਂ ਪਲਾਈਵੁੱਡ ਦੀਆਂ ਦੁਕਾਨਾਂ ਹੀ ਨੇ ਤੇ ਦਲੀਪ ਤਖਤਾਨੀ ਆਪਣੇ ਪੁੱਤ ਨੂੰ ਏਡਾ ਕੁ ਜ਼ਿਆਦਾ ਮੋਹ ਕਰਦੇ ਹੁੰਦੇ ਆ ਕਿ ਆਪਣੀਆਂ ਸਾਰੀਆਂ ਦੁਕਾਨਾਂ ਦੇ ਨਾਂ ਉਹਨਾਂ ਨੇ ਆਪਣੇ ਪੁੱਤ ਮਨੀਸ਼ ਤਖਤਾਨੀ ਦੇ ਨਾਂ ਤੇ ਹੀ ਰੱਖੇ ਹੁੰਦੇ ਆ। ਘਰ 'ਚ ਘਰਵਾਲੀ ਸੀ, ਇੱਕ ਪੁੱਤ ਤੇ ਇੱਕ ਧੀ। ਛੋਟਾ ਪਰਿਵਾਰ ਸੁਖੀ ਪਰਿਵਾਰ ਸੀ। ਕੁਝ ਦੇਰ ਪਰਿਵਾਰ ਭੋਪਾਲ ਦੇ ਈਦਗਾਹ ਹਿਲਜ਼ ਏਰੀਆ 'ਚ ਰਹਿੰਦਾ ਹੈ। ਮਨੀਸ਼ ਦੀ ਪੜ੍ਹਾਈ ਪੂਰੀ ਹੁੰਦੀ ਆ ਤਾਂ ਉਹ ਆਪਣੇ ਪਾਪਾ ਦੇ ਕੰਮ 'ਚ ਹੱਥ ਵਟਾਉਣਾ ਸ਼ੁਰੂ ਕਰ ਦਿੰਦਾ ਹੈ। ਸਤਾਈ ਫਰਵਰੀ ਉੱਨੀ ਸੌ ਤਿਰਾਸੀ ਨੂੰ ਪੈਦਾ ਹੋਇਆ ਮਨੀਸ਼ ਆਪਣੇ ਫਾਦਰ ਦਾ ਬਿਜ਼ਨਸ ਹੌਲੀ-ਹੌਲੀ ਸਾਂਭ ਲੈਂਦਾ ਹੈ। ਬਸ ਫਿਰ ਹੁਣ ਘਰਦਿਆਂ ਨੂੰ ਲੱਗਦਾ ਹੈ ਕਿ ਮੁੰਡਾ ਜ਼ਿੰਮੇਵਾਰੀ ਸਮਝਣੀ ਤੇ ਸਾਂਭਣੀ ਸ਼ੁਰੂ ਕਰ ਚੁੱਕਿਆ ਹੈ, ਤਾਂ ਇਸ ਦੇ ਵਿਆਹ ਦੀ ਗੱਲ ਉਹ ਤੋਰਦੇ ਨੇ। ਇਸ ਦਰਮਿਆਨ ਖੰਡਵਾ ਦੇ ਇੱਕ ਬਿਜ਼ਨਸਮੈਨ ਦੀ ਕੁੜੀ ਦੀ ਦੱਸ ਪੈਂਦੀ ਹੈ। ਇਹਨਾਂ ਦਾ ਇੱਕ ਪੁੱਤ ਤੇ ਦੋ ਜੁੜਵਾ ਧੀਆਂ ਹੁੰਦੀਆਂ ਨੇ। ਇੱਕ ਧੀ ਹੁੰਦੀ ਹੈ ਸਪਨਾ, ਬੇਹੱਦ ਅਟਰੈਕਟਿਵ ਤੇ ਫੈਸ਼ਨੇਬਲ। ਇੱਕ ਅਗਸਤ ਉੱਨੀ ਸੌ ਪਚਾਸੀ ਦੀ ਬੌਰਨ ਹੁੰਦੀ ਆ। ਪੜ੍ਹਾਈ 'ਚ ਸਪਨਾ ਦਾ ਬਹੁਤਾ ਮਨ ਨਹੀਂ ਸੀ ਲੱਗਦਾ, ਸੋ ਪੜ੍ਹਾਈ ਦਸਵੀਂ ਤੱਕ ਹੀ ਕੀਤੀ ਸੀ ਤੇ ਫਿਰ ਆਪਣੇ ਇੰਟਰਸਟ ਮੁਤਾਬਕ ਬਿਊਟੀਸ਼ਨ ਤੇ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਵੀ ਕਰ ਲਿਆ ਸੀ। ਉਹ ਚਾਹੁੰਦੀ ਸੀ ਕਿ ਉਹ ਕੋਈ ਯੂਨੀਕ ਜਿਹਾ ਬੁਟੀਕ ਤੇ ਬਿਊਟੀ ਪਾਰਲਰ ਖੋਲੇ, ਪਰ ਇਸ ਤੋਂ ਪਹਿਲਾਂ ਇਹ ਹੋ ਪਾਉਂਦਾ, ਮਨੀਸ਼ ਦਾ ਰਿਸ਼ਤਾ ਇਹਨੂੰ ਚਲਾ ਜਾਂਦਾ ਹੈ। ਦੋਵੇਂ ਵੱਡੇ ਬਿਜ਼ਨਸ ਵਾਲੇ ਪਰਿਵਾਰ, ਮੁੰਡਾ ਕੁੜੀ ਦੋਵੇਂ ਸੋਹਣੇ ਸੁਨੱਖੇ। ਮਨੀਸ਼ ਨੇ ਤਾਂ ਜਦੋਂ ਪਹਿਲੀ ਵਾਰ ਸਪਨਾ ਨੂੰ ਦੇਖਿਆ ਸੀ, ਉਹ ਦੇਖਦਾ ਹੀ ਰਹਿ ਗਿਆ ਸੀ। ਗੱਲ ਬਣਦੀ ਹੈ, ਦੋਵਾਂ ਪਾਸਿਓਂ ਹਾਂ ਹੁੰਦੀ ਹੈ ਤੇ ਫਿਰ ਦੋ ਹਜ਼ਾਰ ਸੱਤ ਚ ਮਨੀਸ਼ ਤੇ ਸਪਨਾ ਦਾ ਬੜੀ ਧੂਮ-ਧਾਮ ਨਾਲ ਵਿਆਹ ਕਰ ਦਿੱਤਾ ਜਾਂਦਾ ਹੈ। ਇਸ ਵਿਆਹ 'ਚ ਇਹਨਾਂ ਦੇ ਗੁਆਂਢ 'ਚ ਰਹਿੰਦੇ ਸਲੂਜਾ ਪਰਿਵਾਰ ਨੇ ਵੀ ਬੜੇ ਚਾਅ ਪੂਰੇ ਕੀਤੇ ਸਨ। ਇਹ ਦੋਵੇਂ ਗੁਆਂਢੀ ਪਰਿਵਾਰ, ਤਖਤਾਨੀ ਪਰਿਵਾਰ ਤੇ ਸਲੂਜਾ ਪਰਿਵਾਰ, ਇੱਕ ਦੂਜੇ ਦੇ ਸੁੱਖ ਦੁੱਖ 'ਚ ਨਾਲ ਖੜਨ ਵਾਲੇ ਲੋਕ ਸਨ। ਇਹਨਾਂ ਦਾ ਵੀ ਟਿੰਬਰ ਦਾ ਖਾਸਾ ਬਿਜ਼ਨਸ ਸੀ ਭੋਪਾਲ 'ਚ ਹੀ। ਜਦੋਂ ਮਨੀਸ਼ ਤੇ ਸਪਨਾ ਦਾ ਵਿਆਹ ਹੋਇਆ ਤਾਂ ਗੁਆਂਢੀ ਸਲੂਜਾ ਪਰਿਵਾਰ ਦਾ ਪੁੱਤ Harshpreet Saluja ਮਹਿਜ਼ ਪੰਦਰਾਂ ਸਾਲ ਦਾ ਸ਼ਰਾਰਤੀ ਜਵਾਕ ਸੀ। ਉਹਨੇ ਵੀ ਵਿਆਹ 'ਚ ਬੜਾ ਇੰਜੋਏ ਕੀਤਾ ਸੀ। ਲਾੜੇ ਮਨੀਸ਼ ਦੇ ਨਾਲ-ਨਾਲ ਰਿਹਾ ਸੀ ਤੇ ਵਿਆਹ ਤੋਂ ਬਾਅਦ ਭਾਬੀ ਸਪਨਾ ਦੇ ਅੱਗੇ ਪਿੱਛੇ ਫਿਰਦਾ ਰਹਿੰਦਾ ਸੀ। ਵਿਆਹ ਤੋਂ ਬਾਅਦ ਮਨੀਸ਼ ਬੜਾ ਐਕਸਾਈਟਿਡ ਰਹਿੰਦਾ ਸੀ ਕਿ ਮੇਰੀ ਏਡੀ ਸੋਹਣੀ ਘਰਵਾਲੀ ਹੈ।
ਉਹ ਵਕਤ ਤੇ ਪਿਆਰ ਪੂਰਾ ਦਿੰਦਾ ਸੀ, ਪਰ ਕੁਝ ਹੀ ਵਕਤ ਬਾਅਦ ਉਹ ਬਿਜ਼ਨਸ ਵੱਲ ਜ਼ਿਆਦਾ ਡਾਇਵਰਟ ਹੋ ਗਿਆ, ਇਨਕਲਾਈਨ ਹੋ ਗਿਆ। ਉਹਨੇ ਆਪਣੀ ਘਰਵਾਲੀ ਸਪਨਾ ਨੂੰ ਕਾਰ ਲੈਤੀ, ਪੈਸੇ ਖਰਚਣ ਤੇ ਵੀ ਕੋਈ ਰੋਕ ਟੋਕ ਨਹੀਂ ਸੀ, ਕੋਈ ਜ਼ਿਆਦਾ ਜ਼ਿੰਮੇਵਾਰੀ ਨਹੀਂ ਕਿ ਤੂੰ ਜਾ ਐਸ਼ ਕਰ, ਕੋਈ ਟੈਨਸ਼ਨ ਨਾ ਲੈ। ਪਰ ਅਲੈਜਡਲੀ ਇਸ ਸਭ ਦੇ ਵਿੱਚ ਮਨੀਸ਼ ਇਹ ਭੁੱਲ ਗਿਆ ਸੀ ਕਿ ਮਟੀਰੀਅਲਿਸਟਿਕ ਚੀਜ਼ਾਂ ਦੇ ਨਾਲ ਵਾਈਫ ਨੂੰ ਵਕਤ ਵੀ ਦੇਣਾ ਜ਼ਰੂਰੀ ਹੁੰਦਾ ਹੈ। ਮਨੀਸ਼ ਸਪਨਾ ਨਾਲ ਪਿਆਰ ਬਹੁਤ ਕਰਦਾ ਸੀ, ਪਰ ਬਿਜ਼ਨਸ ਉਸ ਦਾ ਸਾਰਾ ਟਾਈਮ ਖਾ ਜਾਂਦਾ ਸੀ। ਉਸ ਕੋਲ ਸਪਨਾ ਲਈ ਬਹੁਤਾ ਟਾਈਮ ਨਹੀਂ ਸੀ ਬਚਦਾ। ਸਪਨਾ ਇਰੀਟੇਟਿਡ ਜਿਹੀ ਰਹਿਣ ਲੱਗੀ ਸੀ। ਵਿਆਹ ਨੂੰ ਅਜੇ ਬਹੁਤਾ ਵਕਤ ਵੀ ਨਹੀਂ ਹੋਇਆ ਸੀ, ਸੋ ਉਹ ਚਾਹੁੰਦੀ ਸੀ ਕਿ ਉਸ ਦਾ ਪਤੀ ਉਸ ਨਾਲ ਵੀ ਕੁਆਲਿਟੀ ਟਾਈਮ ਸਪੈਂਡ ਕਰੇ। ਹੌਲੀ-ਹੌਲੀ ਵਕਤ ਬੀਤਦਾ ਗਿਆ। ਤਿੰਨ ਸਾਲ ਬਾਅਦ ਇਹਨਾਂ ਘਰ ਰੱਬ ਨੇ ਧੀ ਦੀ ਦਾਤ ਦਿੱਤੀ। ਮਨੀਸ਼ ਧੀ ਪਾ ਕੇ ਬਹੁਤ ਖੁਸ਼ ਸੀ। ਹੁਣ ਉਸ ਦੇ ਦੋ ਸ਼ੌਕ ਸਨ, ਇੱਕ ਬਿਜ਼ਨਸ ਤੇ ਇੱਕ ਆਪਣੀ ਧੀ ਨਾਲ ਵਕਤ ਗੁਜ਼ਾਰਨਾ, ਉਸ ਨਾਲ ਖੇਡਣਾ। ਸਪਨਾ ਲਈ ਕਹਿੰਦੇ ਫਿਰ ਉਸ ਕੋਲ ਟਾਈਮ ਨਹੀਂ ਸੀ ਹੁੰਦਾ। ਹੁਣ ਸਪਨਾ ਬੋਰ ਹੁੰਦੀ ਸੀ, ਇਕੱਲਾ ਮਹਿਸੂਸ ਕਰਦੀ ਸੀ। ਸੋ ਉਹਨੇ ਸੋਚਿਆ ਕਿ ਮੈਂ ਆਪਣੀ ਬੁਟੀਕ ਜਾਂ ਬਿਊਟੀ ਪਾਰਲਰ ਖੋਲ੍ਹ ਲੈਂਦੀ ਹਾਂ, ਜਿਸ ਨਾਲ ਮੇਰੀ ਬੋਰੀਅਤ ਮੁੱਕ ਜਾਏਗੀ ਤੇ ਮੇਰਾ ਧਿਆਨ ਡਾਇਵਰਟ ਹੋਏਗਾ। ਉਸਨੇ ਇਸ ਬਾਰੇ ਮਨੀਸ਼ ਨਾਲ ਗੱਲ ਕੀਤੀ। ਮਨੀਸ਼ ਨੂੰ ਸਪਨਾ ਦਾ ਇਹ ਆਈਡੀਆ ਪਸੰਦ ਨਹੀਂ ਆਉਂਦਾ। ਉਹਨੂੰ ਐਕਚੁਅਲੀ ਇਹ ਕੰਮ ਆਪਣੀ ਫੈਮਿਲੀ ਦੇ ਸਟੇਟਸ ਦਾ, ਲੈਵਲ ਦਾ ਨਹੀਂ ਲੱਗਦਾ, ਸੋ ਉਹ ਮਨਾ ਕਰ ਦਿੰਦਾ ਹੈ। ਸੋ ਇਸ ਗੱਲ ਨੂੰ ਲੈ ਕੇ ਹੁਣ ਆਏ ਦਿਨ ਇਹਨਾਂ 'ਚ ਆਰਗੂਮੈਂਟਸ ਹੁੰਦੇ ਨੇ, ਟੈਨਸ਼ਨ ਹੁੰਦੀ ਹੈ। ਇਹਨਾਂ ਮੀਆਂ ਬੀਵੀ ਦੇ ਕਮਰੇ ਦੀ ਦੀਵਾਰ ਤੇ ਇਹਨਾਂ ਦੇ ਗੁਆਂਢ 'ਚ ਰਹਿੰਦੇ ਸਲੂਜਾ ਪਰਿਵਾਰ ਦੇ ਮੁੰਡੇ ਹਰਸ਼ਪ੍ਰੀਤ ਦੇ ਰੂਮ ਦੀ ਦੀਵਾਰ ਬਿਲਕੁਲ ਨਾਲ ਲੱਗਦੀ ਸੀ। ਉਹਨੂੰ ਇਹਨਾਂ ਦੀਆਂ ਲੜਾਈਆਂ ਅਕਸਰ ਸੁਣਦੀਆਂ ਸਨ। ਜਦੋਂ ਤੋਂ ਉਹਨੇ ਪੰਦਰਾਂ ਸਾਲ ਦੀ ਉਮਰ 'ਚ ਵਿਆਹ ਤੇ ਭਾਬੀ ਸਪਨਾ ਨੂੰ ਵੇਖਿਆ ਸੀ, ਉਦੋਂ ਤੋਂ ਹੀ ਉਹ ਉਹਨੂੰ ਬੜੀ ਚੰਗੀ ਲੱਗੀ ਸੀ। ਉਹਨੂੰ ਅੱਜ ਵੀ ਸਪਨਾ ਭਾਬੀ ਨਾਲ ਗੱਲ ਕਰਨਾ ਬੇਹੱਦ ਪਸੰਦ ਸੀ। ਸਪਨਾ ਹਰਸ਼ ਨੂੰ ਇਦਾਂ ਟਰੀਟ ਕਰਦੀ ਸੀ ਜਿਵੇਂ ਕੋਈ ਭਾਬੀ ਆਪਣੇ ਸ਼ਰਾਰਤੀ ਦਿਓਰ ਨੂੰ ਕਰਦੀ ਹੋਵੇ। ਹਾਸਾ ਮਜ਼ਾਕ, ਗੱਪਾਂ, ਬਸ ਆਹੀ ਕੁਝ। ਹੁਣ ਹਰਸ਼ਪ੍ਰੀਤ ਬਾਲਗ ਹੋ ਚੁੱਕਾ ਹੁੰਦਾ ਹੈ, ਉਸ ਦੀ ਸਮਝ 'ਚ ਵੀ ਫਰਕ ਆਉਂਦਾ ਹੈ, ਪਰ ਸਪਨਾ ਭਾਬੀ ਲਈ ਉਸ ਦੀ ਚਾਹਤ ਉਹੀ ਹੁੰਦੀ ਹੈ। ਹਾਲਾਂਕਿ ਉਹਨੇ ਅੱਜ ਤੱਕ ਕੋਈ ਏਦਾਂ ਦੀ ਹਰਕਤ ਨਹੀਂ ਕੀਤੀ ਹੁੰਦੀ ਜੋ ਸ਼ਰਮਨਾਕ ਹੋਵੇ। ਇੱਕ ਦਿਨ ਉਹ ਦਿਨੇ ਸਪਨਾ ਤੇ ਮਨੀਸ਼ ਦੇ ਘਰ ਆਉਂਦਾ ਹੈ ਤੇ ਦੇਖਦਾ ਹੈ ਕਿ ਸਪਨਾ ਭਾਬੀ ਇਕੱਲੀ ਹੈ। ਉਹ ਆਪਣੀ ਜਵਾਕੜੀ ਨੂੰ ਮੋਢੇ ਨਾਲ ਲਾ ਕੇ ਸੁਲਾ ਰਹੀ ਹੁੰਦੀ ਹੈ। ਹਰਸ਼ਪ੍ਰੀਤ ਭਾਬੀ ਨੂੰ ਹੀ ਦੇਖਦਾ ਰਹਿੰਦਾ ਹੈ। ਉਹ ਪੁੱਛਦੀ ਹੈ ਕਿ ਕੀ ਦੇਖ ਰਿਹਾ ਹਰਸ਼? ਉਹ ਕਹਿੰਦਾ ਹੈ ਕਿ ਭਾਬੀ, ਤੁਸੀਂ ਚੰਨ ਵਰਗੇ ਸੋਹਣੇ ਹੋ, ਤੁਹਾਡਾ dressing sense, fashion sense, aura ਸਭ ਜ਼ਬਰਦਸਤ ਹੈ, ਕਮਾਲ ਹੈ। ਤੁਸੀਂ ਇਦਾਂ ਬੱਚੇ ਪੈਦਾ ਕਰਕੇ ਘਰ ਰਹਿ ਕੇ ਉਹਨਾਂ ਦੀ ਦੇਖਭਾਲ ਲਈ ਤਾਂ ਨਹੀਂ ਬਣੇ। ਤੁਹਾਨੂੰ ਦੇਖਦਾ ਹਾਂ ਤੇ ਲੱਗਦਾ ਹੈ ਕਿ ਤੁਹਾਨੂੰ ਵਰਕਿੰਗ ਹੋਣਾ ਚਾਹੀਦਾ ਹੈ। ਮੰਨਿਆ ਪੈਸਾ ਹੈ, ਬਹੁਤ ਹੈ, ਪਰ ਕੰਮ ਸਿਰਫ ਪੈਸੇ ਕਰਕੇ ਨਹੀਂ ਹੁੰਦਾ, ਖੁਦ ਨੂੰ ਬਿਲਡ ਕਰਨ ਵਾਸਤੇ ਵੀ ਲੋਕ ਕੰਮ ਕਰਦੇ ਆ। ਹਰਸ਼ਪ੍ਰੀਤ ਨੇ ਭਾਬੀ ਸਪਨਾ ਦੀ ਦੁੱਖ ਦੀ ਰਗ ਛੇੜਤੀ ਸੀ। ਉਹ ਵੀ ਤੇ ਆਪਣਾ ਸ਼ਾਨਦਾਰ ਬੁਟੀਕ ਸ਼ੁਰੂ ਕਰਨਾ ਚਾਹੁੰਦੀ ਸੀ ਨਾ, ਆਪਣਾ ਅੰਬੀਸ਼ਨ ਪੂਰਾ ਕਰਨਾ ਚਾਹੁੰਦੀ ਸੀ, ਪਰ ਉਸ ਦਾ ਘਰ ਵਾਲਾ ਮਨੀਸ਼ ਮੰਨ ਨਹੀਂ ਸੀ ਰਿਹਾ।
ਹੁਣ ਹਰਸ਼ਪ੍ਰੀਤ ਬੋਲਦਾ ਜਾ ਰਿਹਾ ਸੀ, ਉਸ ਦੀ ਤਾਰੀਫ ਕਰਦਾ ਜਾ ਰਿਹਾ ਸੀ ਤੇ ਮਨ ਹੀ ਮਨ ਸਪਨਾ ਨੂੰ ਉਸ ਤੇ ਪਿਆਰ ਆ ਰਿਹਾ ਸੀ ਤੇ ਮਨੀਸ਼ ਤੇ ਗੁੱਸਾ। ਹਰਸ਼ਪ੍ਰੀਤ ਹੁਣ ਘਰੋਂ ਜਾਣ ਲੱਗਦਾ ਹੈ ਤਾਂ ਕਹਿੰਦੇ ਇਹਨਾਂ ਦੀਆਂ ਨਜ਼ਰਾਂ ਮਿਲਦੀਆਂ ਨੇ। ਹਰਸ਼ਪ੍ਰੀਤ ਨੂੰ ਐਕਸਪ੍ਰੈਸ਼ਨਸ 'ਚ ਇਨਵੀਟੇਸ਼ਨ ਸਮਝ ਆਉਂਦਾ ਹੈ ਭਾਬੀ ਦਾ। ਉਹ ਕਹਿੰਦਾ ਹੈ ਕਿ ਭਾਬੀ, ਆਈ ਲਵ you, ਮੇਰਾ ਤੇਰੇ ਬਿਨਾਂ ਰਹਿਣਾ ਬੜਾ ਔਖਾ ਹੈ। ਸਪਨਾ ਨੂੰ ਕਾਇਦੇ ਨਾਲ ਉਹਨੂੰ ਟੋਕਣਾ ਚਾਹੀਦਾ ਸੀ, ਪਰ ਉਹ ਮੋਮੈਂਟ ਇੱਕ ਵੀਕ ਮੋਮੈਂਟ ਬਣ ਜਾਂਦਾ ਹੈ ਤੇ ਉਸ ਦਿਨ ਦੋਵਾਂ ਦੇ ਵਿਚਾਲੇ ਸ਼ਰਮ ਦਾ ਪਰਦਾ ਹਟ ਜਾਂਦਾ ਹੈ। ਇਹ ਬਿਨਾਂ ਉਮਰ, ਬਿਨਾਂ ਰਿਸ਼ਤੇ ਦਾ ਲਿਹਾਜ਼ ਕਰਕੇ ਉਹ ਕਰ ਬੈਠਦੇ ਨੇ ਜੋ ਮਰਿਆਦਾ ਤੋੜ ਦਿੰਦਾ ਹੈ। ਹੁਣ ਇਹ ਸਭ ਰੈਗੂਲਰ ਹੋ ਜਾਂਦਾ ਹੈ। ਸਪਨਾ ਨੂੰ ਹੁਣ ਲੱਗਦਾ ਹੈ ਕਿ ਮਨੀਸ਼ ਦਾ ਬਸ ਇੰਨਾ ਹੈ ਕਿ ਉਹ ਮੇਰਾ ਹਸਬੈਂਡ ਹੈ, ਪਰ ਸੁੱਖ ਸਾਰਾ ਮੈਨੂੰ ਹਰਸ਼ ਹੀ ਦਿੰਦਾ ਹੈ, ਕਿਉਂਕਿ ਮਨੀਸ਼ ਕੋਲ ਤਾਂ ਟਾਈਮ ਹੀ ਨਹੀਂ ਕਿ ਉਹ ਤਾਰੀਫ ਕਰਨਾ ਤਾਂ ਦੂਰ ਆਪਣੀ ਘਰਵਾਲੀ ਵੱਲ ਵੇਖੇ ਵੀ। ਇੱਕ ਵੀਡੀਓ ਰੈਫਰੈਂਸ ਮੁਤਾਬਕ ਇੱਕ ਦਿਨ ਸਪਨਾ ਤੇ ਹਰਸ਼ਪ੍ਰੀਤ ਘਰ ਦੀ ਛੱਤ ਤੇ ਇਤਰਾਜ਼ਯੋਗ ਸਥਿਤੀ 'ਚ ਸਨ। ਉਦੋਂ ਹੀ ਸਪਨਾ ਦੀ ਨਨਾਣ ਆ ਗਈ। ਹਾਲਾਂਕਿ ਹਰਸ਼ ਉਦੋਂ ਤੱਕ ਕੰਧ ਟੱਪ ਕੇ ਭੱਜ ਗਿਆ ਸੀ, ਪਰ ਹਰਸ਼ ਨੂੰ ਏਦਾਂ ਹੜਬੜੀ 'ਚ ਜਾਂਦਿਆਂ ਮਨੀਸ਼ ਦੀ ਭੈਣ ਨੇ ਦੇਖ ਲਿਆ ਸੀ। ਉਹਨੂੰ ਇੰਨਾ ਕੁ ਸਮਝ ਆ ਗਿਆ ਸੀ ਕਿ ਇੱਥੇ ਕੁਝ ਠੀਕ ਨਹੀਂ ਸੀ ਹੋ ਰਿਹਾ। ਉਹਨੇ ਭਾਬੀ ਨੂੰ ਸਵਾਲ ਕੀਤੇ ਤਾਂ ਸਪਨਾ ਮੁਕਰ ਗਈ। ਫਿਰ ਉਹਨੇ ਆਪਣੇ ਭਰਾ ਨੂੰ ਦੱਸਿਆ। ਮਨੀਸ਼ ਨੇ ਪੁੱਛਿਆ ਸਪਨਾ ਤੋਂ ਤਾਂ ਸਪਨਾ ਨੇ ਨਨਾਣ ਤੇ ਹੀ ਇਲਜ਼ਾਮ ਲਗਾਤਾ ਕਿ ਇਹ ਤਾਂ ਸਾਨੂੰ ਲੜਾਉਣਾ ਚਾਹੁੰਦੀ ਹੈ। ਪਰ ਹੌਲੀ-ਹੌਲੀ ਪਹਿਲਾਂ ਮਨੀਸ਼ ਨੂੰ ਤੇ ਫਿਰ ਉਸਦੇ ਘਰਦਿਆਂ ਨੂੰ ਵੀ ਇਹਨਾਂ ਦੀ ਵੱਧਦੀ ਨੇੜਤਾ ਦਿਖਣ ਲੱਗ ਪਈ। ਉਹਨਾਂ ਨੇ ਸਪਨਾ ਨੂੰ ਸਮਝਾਇਆ, ਪਰ ਗੱਲ ਨਹੀਂ ਬਣੀ। ਸਹੁਰੇ ਦਲੀਪ ਤਖਤਾਨੀ ਨੇ ਪੰਚਵਟੀ ਕਲੋਨੀ 'ਚ ਇੱਕ ਬੰਗਲਾ ਖਰੀਦ ਲਿਆ ਤੇ ਪੁਰਾਣਾ ਘਰ ਛੱਡ ਦਿੱਤਾ। ਹੁਣ ਹਰਸ਼ਪ੍ਰੀਤ ਦਾ ਪਰਿਵਾਰ ਵੀ ਕ੍ਰਿਸਟਲ ਆਈਡਲ ਪਾਰਕ ਅਵਧਪੁਰੀ 'ਚ ਰਹਿਣ ਲੱਗ ਜਾਂਦਾ ਹੈ। ਉਹ ਵੀ ਪੁਰਾਣਾ ਘਰ ਛੱਡ ਦਿੰਦੇ ਨੇ। ਹੁਣ ਹਰਸ਼ ਤੇ ਸਪਨਾ ਇੱਕ ਦੂਜੇ ਦੇ ਗੁਆਂਢੀ ਨਹੀਂ ਹੁੰਦੇ। ਇਹ ਗੱਲ ਇਹਨਾਂ ਨੂੰ ਖਲਣ ਲੱਗਦੀ ਹੈ, ਪਰ ਹਰਸ਼ ਫੇਰ ਵੀ ਸਪਨਾ ਨੂੰ ਮਿਲਣ ਆਉਂਦਾ ਰਹਿੰਦਾ ਹੈ। ਇਹਨਾਂ ਨੇ ਇੰਦਰਪੁਰੀ 'ਚ ਇੱਕ ਫਲੈਟ ਰੈਂਟ ਤੇ ਲਿਆ ਤੇ ਹੁਣ ਉੱਥੇ ਇਹ ਦੋਵੇਂ ਮਿਲਣ ਲੱਗਦੇ ਨੇ। ਮਨੀਸ਼ ਨੇ ਕਈ ਵਾਰ ਸਪਨਾ ਦੇ ਫੋਨ 'ਚੋਂ ਹਰਸ਼ ਦੀ ਤੇ ਇਸ ਦੀ ਚੈਟ ਤੇ ਵੌਇਸ ਮੈਸੇਜੇਸ ਦੇਖੇ ਹੁੰਦੇ ਨੇ, ਪਰ ਹਰ ਵਾਰ ਸਪਨਾ ਕੋਈ ਨਾ ਕੋਈ ਬਹਾਨਾ ਪਾ ਦਿੰਦੀ ਹੈ। ਹੁਣ ਹਰਸ਼ ਸਪਨਾ ਤੇ ਦਬਾਅ ਬਣਾ ਰਿਹਾ ਸੀ ਕਿ ਉਹ ਮਨੀਸ਼ ਨੂੰ ਛੱਡ ਕੇ ਉਸ ਨਾਲ ਵਿਆਹ ਕਰਾਏ, ਪਰ ਸਪਨਾ ਲਈ ਇਹ ਸੌਖਾ ਨਹੀਂ ਸੀ। ਉਹ ਵਿਆਹੀ ਸੀ, ਉਸ ਦੀ ਇੱਕ ਬੱਚੀ ਸੀ, ਉਹ ਪੇਕੇ ਪਰਿਵਾਰ ਨੂੰ ਕੀ ਜਵਾਬ ਦਿੰਦੀ, ਕਿੰਨਾ ਕੁਝ ਸੀ। ਪਰ ਹਰਸ਼ ਦੇ ਪ੍ਰੈਸ਼ਰ ਨੇ ਇੱਕ ਗੱਲ ਸਾਫ਼ ਕਰਤੀ ਸੀ ਕਿ ਹੁਣ ਸਪਨਾ ਨੂੰ ਚੁਣਨਾ ਪਏਗਾ ਕਿ ਉਹਨੂੰ ਮਨੀਸ਼ ਚਾਹੀਦਾ ਹੈ ਜਾਂ ਹਰਸ਼। ਸੋ ਸਪਨਾ ਨੇ ਹਰਸ਼ਪ੍ਰੀਤ ਨੂੰ ਚੁਣਿਆ। ਅਠਾਰਾਂ ਅਕਤੂਬਰ ਨੂੰ ਉਹਨੇ ਆਪਣਾ ਘਰ ਛੱਡਿਆ ਤੇ ਕਿਰਾਏ ਵਾਲੇ ਫਲੈਟ ਤੇ ਰਹਿਣ ਚਲੀ ਗਈ। ਦੋ ਦਿਨ ਦੋ ਰਾਤਾਂ ਉਸੇ ਫਲੈਟ 'ਚ ਹਰਸ਼ ਦੇ ਨਾਲ ਰਹੀ। ਹੁਣ ਇਹ ਤਖਤਾਨੀ ਪਰਿਵਾਰ ਵਾਸਤੇ ਬੜੀ ਅੰਬਾਰਸਿੰਗ ਗੱਲ ਸੀ ਕਿ ਉਹਨਾਂ ਦੀ ਨੂੰਹ ਕਿੱਥੇ ਗਈ? ਉਹ ਲੱਭਦੇ ਨੇ, ਲੱਭਦੀ ਨਹੀਂ। ਹਾਰ ਕੇ Additional S P Crime Branch Shailendra Singh Chauhan ਕੋਲ ਜਾਂਦਾ ਗਿਆ। ਉਹਨਾਂ ਦੀ ਸਲਾਹ ਤੇ ਮਨੀਸ਼ ਨੇ ਥਾਣਾ ਕੋਹੇਫਿਜ਼ਾ, ਜ਼ਿਲ੍ਹਾ ਭੋਪਾਲ 'ਚ ਸਪਨਾ ਦੀ ਮਿਸਿੰਗ ਰਿਪੋਰਟ ਫਾਈਲ ਕੀਤੀ। ਦੋ ਦਿਨ ਬਾਅਦ ਸਪਨਾ ਦੇ ਪੇਕੇ ਤੋਂ ਫੋਨ ਆਇਆ ਕਿ ਉਹ ਇੱਥੇ ਹੈ ਸਾਡੇ ਕੋਲ ਖੰਡਵਾ 'ਚ। ਮਨੀਸ਼ ਉੱਥੇ ਸਪਨਾ ਨੂੰ ਲੈਣ ਪਹੁੰਚਿਆ ਤਾਂ ਸਪਨਾ ਨੇ ਤਲਾਕ ਦੀ ਗੱਲ ਕਰਤੀ, ਪਰ ਆਪਣੀ ਧੀ ਕਰਕੇ ਮਨੀਸ਼ ਤਲਾਕ ਨਹੀਂ ਚਾਹੁੰਦਾ ਹੁੰਦਾ। ਪਰਿਵਾਰ ਦੇ ਕਾਫੀ ਸਮਝਾਉਣ ਦੇ ਬਾਅਦ, ਪ੍ਰੈਸ਼ਰ ਪਾਉਣ ਦੇ ਬਾਅਦ ਸਪਨਾ ਇੱਕ ਨਵੰਬਰ ਦੋ ਹਜ਼ਾਰ ਤੇਰਾਂ ਨੂੰ ਆਪਣੇ ਸਹੁਰੇ ਘਰ ਵਾਪਸ ਚਲੀ ਜਾਂਦੀ ਹੈ। ਗਿਆਰਾਂ ਨਵੰਬਰ ਦੋ ਹਜ਼ਾਰ ਤੇਰਾਂ ਨੂੰ ਭੋਪਾਲ ਦੇ ਪਿਪਲਾਨੀ ਪੁਲਿਸ ਸਟੇਸ਼ਨ ਤੇ ਇੰਚਾਰਜ ਸੁਧੀਰ ਅਰਜਰੀਆ ਅਜੇ ਗਸ਼ਤ ਤੋਂ ਬਾਅਦ ਥਾਣੇ ਪਹੁੰਚੇ ਹੀ ਸਨ ਕਿ ਉਹਨਾਂ ਨੂੰ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਬਰਖੇੜਾ ਸੀ ਸੈਕਟਰ 'ਚ ਕਲੋਨੀ ਦੇ ਇੱਕ ਕੁਆਟਰ ਸਾਹਮਣੇ ਨਾਲੀ 'ਚ ਇੱਕ ਬੰਦਾ ਮੂਧਾ ਪਿਆ। ਪੁਲਿਸ ਫਟਾਫਟ ਪਹੁੰਚਦੀ ਹੈ ਤੇ ਦੇਖਦੀ ਹੈ ਕਿ ਇਹ ਬੰਦਾ ਮਰ ਚੁੱਕਿਆ ਹੈ। ਉਮਰ ਇਸ ਦੀ ਤੀਹ ਬੱਤੀ ਦੀ ਹੋਊ ਤੇ ਸਿਰ ਤੇ ਪਿੱਛੇ ਸ਼ਾਇਦ ਦੋ ਗੋਲੀਆਂ ਵੱਜੀਆਂ ਹੋਈਆਂ ਨੇ। ਲੱਕ 'ਚ ਵੀ ਗੋਲੀ ਦਾ ਇੱਕ ਸੁਰਾਖ ਨਜ਼ਰ ਆ ਰਿਹਾ ਹੁੰਦਾ ਹੈ। ਹੁਣ ਇੰਨੀਆਂ ਗੋਲੀਆਂ ਵੱਜੀਆਂ ਹੋਣ ਤਾਂ ਖੂਨ ਤਾਂ ਖਾਸਾ ਹੋਊ, ਪਰ ਜ਼ਿਆਦਾ ਖੂਨ ਸੀ ਨਹੀਂ। ਉੱਪਰਲਾ ਹਿੱਸਾ ਸੜਿਆ ਪਿਆ ਸੀ। ਪਹਿਚਾਨ ਕਰ ਪਾਉਣਾ ਔਖਾ ਸੀ ਕਿ ਇਹ ਹੈ ਕੌਣ। ਬਾਡੀ ਨੂੰ ਡਰੇਨ ਚੋਂ ਕੱਢਿਆ ਤਾਂ ਚੈਕਿੰਗ ਕੀਤੀ ਜੇਬਾਂ ਦੀ। ਜੇਬ 'ਚ ਚਾਰ ਹਜ਼ਾਰ ਰੁਪਏ ਸਨ। ਪ੍ਰਿਯੰਕਾ ਗੈਸ ਏਜੰਸੀ ਦੀ ਇੱਕ ਸਲਿੱਪ ਸੀ, ਪਲੱਸ ਕੁਝ ਚੈੱਕ ਸਨ। ਜ਼ਾਹਰ ਸੀ ਘਟਨਾ ਲੁੱਟਪਾਟ ਦੇ ਇਰਾਦੇ ਨਾਲ ਨਹੀਂ ਸੀ ਹੋਈ। ਹੱਥ 'ਚ ਸੋਨੇ ਦੀ ਮੁੰਦਰੀ ਵੀ ਇਦਾਂ ਹੀ ਪਈ ਸੀ। ਘਟਨਾ ਵਾਲੀ ਥਾਂ ਤੇ ਖੁਦ ਏਐਸਪੀ Crime ਬ੍ਰਾਂਚ ਸ਼ੈਲੇਂਦਰ ਸਿੰਘ ਪਹੁੰਚ ਗਏ। ਫੋਰੈਂਸਿਕ ਟੀਮ ਆਪਣਾ ਮੁਆਇਨਾ ਕਰ ਚੁੱਕੀ ਹੁੰਦੀ ਆ। ਬਾਡੀ ਨੂੰ ਪੋਸਟਮਾਰਟਮ ਲਈ ਵੀ ਭੇਜ ਦਿੱਤਾ ਗਿਆ। ਏਐਸਪੀ ਸ਼ੈਲੇਂਦਰ ਸਿੰਘ ਚੌਹਾਨ ਨੇ ਹੁਣ ਲਾਸ਼ ਦੀ ਸ਼ਨਾਖਤ ਦੇ ਲਈ ਕੰਮ ਸ਼ੁਰੂ ਕਰਤਾ ਸੀ। ਉਹ ਜਿਹੜੀ ਪਰਚੀ ਮਿਲੀ ਸੀ ਗੈਸ ਏਜੰਸੀ ਵਾਲੀ, ਉਸ ਗੈਸ ਏਜੰਸੀ ਗਏ ਤੇ ਉੱਥੋਂ ਪਤਾ ਲੱਗਾ ਕਿ ਇਹ ਦਲੀਪ ਤਖਤਾਨੀ ਦੇ ਨਾਮ ਤੇ ਪਰਚੀ ਸੀ। ਪੁਲਿਸ ਨੇ ਗੈਸ ਏਜੰਸੀ ਦੇ ਮਾਲਕ ਨਾਲ ਗੱਲ ਕੀਤੀ ਤੇ ਮ੍ਰਿਤਕ ਦਾ ਹੁਲੀਆ ਦੱਸਿਆ ਜਿਸ ਦੀ ਜੇਬ ਚੋਂ ਇਹ ਪਰਚੀ ਮਿਲੀ। ਤਾਂ ਉਹ ਬੰਦਾ ਕਹਿੰਦਾ ਕਿ ਇਦਾਂ ਦਾ ਹੁਲੀਆ ਤਾਂ ਦਲੀਪ ਤਖਤਾਨੀ ਦੇ ਪੁੱਤ ਮਨੀਸ਼ ਤਖਤਾਨੀ ਦਾ ਹੈ। ਹੁਣ ਆਫੀਸਰ ਦਲੀਪ ਤਖਤਾਨੀ ਦੇ ਘਰ ਦਾ ਰੁਖ ਕਰਦੇ ਨੇ। ਘਰ ਦੇ ਉਹਨਾਂ ਨੂੰ ਦੇਖ ਕੇ ਹੈਰਾਨ ਹੋ ਜਾਂਦੇ ਨੇ ਕਿ ਸਾਡੇ ਘਰ ਪੁਲਿਸ ਕਿਉਂ ਆਈ। ਆਫੀਸਰ ਸ਼ੈਲੇਂਦਰ ਸਿੰਘ ਦਲੀਪ ਤਖਤਾਨੀ ਨੂੰ ਪੁੱਛਦੇ ਨੇ ਕਿ ਤੁਹਾਡਾ ਪੁੱਤ ਮਨੀਸ਼ ਕਿੱਥੇ ਹੈ? ਉਹ ਕਹਿੰਦੇ ਕਿ ਮਨੀਸ਼ ਦੁਕਾਨ ਤੇ ਸੀ, ਆਪਣੇ ਮਾਮੇ ਨੂੰ ਕਹਿ ਕੇ ਗਿਆ ਸੀ ਕਿ ਸ਼ਾਮੀ ਉਹ ਕਿਤੇ ਕੰਮ ਚੱਲਿਆ, ਥੋੜਾ ਲੇਟ ਹੋ ਜਾਏਗਾ। ਆਫੀਸਰ ਨੂੰ ਲੱਗਦਾ ਹੈ ਕਿ ਉਹ ਲਾਸ਼ ਮਨੀਸ਼ ਦੀ ਹੀ ਹੋ ਸਕਦੀ ਹੈ। ਸੋ ਘਰਦਿਆਂ ਨੂੰ ਪੂਰੀ ਗੱਲ ਨਾਲ ਵਾਕਿਫ ਕਰਾਉਂਦੇ ਨੇ ਤੇ ਉਹਨਾਂ ਨੂੰ ਨਾਲ ਚੱਲਣ ਲਈ ਕਹਿੰਦੇ ਨੇ ਤਾਂ ਕਿ ਲਾਸ਼ ਦੀ ਸ਼ਨਾਖਤ ਹੋ ਸਕੇ। ਦਲੀਪ ਤਾਂ ਡਰ ਜਾਂਦੇ ਨੇ ਇਹ ਗੱਲ ਸੁਣ ਕੇ। ਉਹ ਪਹੁੰਚਦੇ ਨੇ ਤਾਂ ਦੇਖਦੇ ਨੇ ਕਿ ਮ੍ਰਿਤਕ ਦੇਹ ਉਹਨਾਂ ਦੇ ਹੀ ਮੁੰਡੇ ਮਨੀਸ਼ ਦੀ ਹੁੰਦੀ ਹੈ। ਪਿਓ ਦੀ ਹਾਲਤ ਕੀ ਹੋਏਗੀ ਉਸ ਵਕਤ, ਇਹ ਲਫ਼ਜ਼ਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ।
ਉਹ ਥੋੜੇ ਜਿਹੇ ਆਪਣੇ ਆਪ 'ਚ ਆਉਂਦੇ ਨੇ ਤੇ ਆਫੀਸਰ ਉਹਨਾਂ ਨੂੰ ਇੱਕ ਦੋ ਸਵਾਲ ਕਰਦੇ ਨੇ। ਦਲੀਪ ਨੇ ਕਿਹਾ ਕਿ ਮੇਰੇ ਮੁੰਡੇ ਦੀ ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਸੀ। ਇੰਨਾ ਬਿਜ਼ਨਸ ਹੋਣ ਦੇ ਬਾਵਜੂਦ ਕੋਈ ਬਿਜ਼ਨਸ ਰਾਈਵਲਰੀ ਵੀ ਨਹੀਂ ਸੀ। ਹੁਣ ਪੁਲਿਸ ਨੇ ਮਨੀਸ਼ ਦੇ ਨੰਬਰ ਨੂੰ ਟਟੋਲਣਾ ਸ਼ੁਰੂ ਕੀਤਾ ਤਾਂ ਉਸ ਦੀ ਲੋਕੇਸ਼ਨ ਕਸਤੂਰਬਾ ਨਗਰ ਦੀ ਮਿਲੀ, ਕਿਉਂਕਿ ਜਦੋਂ ਮਨੀਸ਼ ਦੀ ਬਾਡੀ ਮਿਲੀ ਸੀ ਤਾਂ ਉੱਥੇ ਉਸ ਦਾ ਫੋਨ ਨਹੀਂ ਸੀ ਤੇ ਹੁਣ ਉਸ ਦੀ ਲੋਕੇਸ਼ਨ ਡਿਫਰੈਂਟ ਜਗ੍ਹਾ ਦੀ ਆ ਰਹੀ ਸੀ। ਇੱਕ ਪੁਲਿਸ ਟੀਮ ਕਸਤੂਰਬਾ ਨਗਰ ਨਿਕਲ ਗਈ ਮੋਬਾਈਲ ਦੀ ਤਲਾਸ਼ ਲਈ। ਹੋਰ ਵੀ ਸਰਚ ਟੀਮਸ ਲਗਾ ਦਿੱਤੀਆਂ ਗਈਆਂ। ਰਾਤ ਢਾਈ ਵਜੇ ਪੁਲਿਸ ਦੀ ਮਿਹਨਤ ਰੰਗ ਲੈ ਕੇ ਆਈ। ਮਨੀਸ਼ ਦੀ ਕਾਰ ਚੇਤਕ ਬ੍ਰਿਜ ਦੇ ਕੋਲੋਂ ਕਸਤੂਰਬਾ ਨਗਰ ਤੋਂ ਮਿਲ ਗਈ। ਕਾਰ ਦੀਆਂ ਚਾਬੀਆਂ ਇਗਨੀਸ਼ਨ 'ਚ ਹੀ ਲੱਗੀਆਂ ਸਨ। ਮਨੀਸ਼ ਦਾ ਮੋਬਾਈਲ ਵੀ ਕਾਰ ਦੀ ਫਰੰਟ ਸੀਟ ਤੇ ਪਿਆ ਸੀ। ਉੱਥੇ ਹੀ ਖੂਨ ਦੇ ਨਿਸ਼ਾਨ ਵੀ ਸਨ। ਫੋਰੈਂਸਿਕ ਨੇ ਆਪਣਾ ਕੰਮ ਕੀਤਾ ਤੇ ਇੱਧਰ ਅਗਿਆਤ ਲੋਕਾਂ ਖਿਲਾਫ ਬਣਦਾ ਮਾਮਲਾ ਦਰਜ ਕੀਤਾ ਗਿਆ। ਹੁਣ ਪੁਲਿਸ ਮਨੀਸ਼ ਦੀਆਂ ਕਾਲ ਡਿਟੇਲਸ ਦੇਖ ਰਹੀ ਸੀ। ਮਨੀਸ਼ ਨੂੰ ਇੱਕ ਕਾਲ ਸ਼ਾਮ ਪੰਜ ਵਜੇ ਆਈ ਸੀ ਤੇ ਉਹ ਨੰਬਰ ਸੀ ਹਰਸ਼ ਸਲੂਜਾ ਦੀ ਦੁਕਾਨ ਤੇ ਆਰਾ ਚਲਾਉਣ ਵਾਲੇ ਬੰਦੇ ਦਾ। ਪੁਲਿਸ ਉਸ ਬੰਦੇ ਤੱਕ ਪਹੁੰਚੀ ਤਾਂ ਉਹ ਬਿਮਾਰ ਤੇ ਬੁੱਢਾ ਬੰਦਾ ਸੀ, ਜਿਸਨੇ ਪੁਲਿਸ ਨੂੰ ਦੱਸਿਆ ਕਿ ਕਈ ਦਿਨ ਪਹਿਲਾਂ ਉਸ ਦੀ ਸਿਮ ਚੋਰੀ ਹੋ ਗਈ ਸੀ। ਹੁਣ ਪੁਲਿਸ ਨੂੰ ਲੱਗਾ ਕਿ ਇੱਕ ਵਾਰ ਮਨੀਸ਼ ਦੀ ਪਤਨੀ ਸਪਨਾ ਨਾਲ ਵੀ ਗੱਲ ਕਰ ਲਈ ਜਾਏ। ਪੁਲਿਸ ਬੜੀ ਔਖੀ ਸਪਨਾ ਨਾਲ ਗੱਲ ਕਰਦੀ ਹੈ, ਕਿਉਂਕਿ ਉਸ ਦਾ ਸਪਨਾ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਹੈ। ਉਹ ਦੱਸਦੀ ਹੈ ਕਿ ਬਸ ਦੋ ਵਾਰ ਉਹਨੂੰ ਮਨੀਸ਼ ਦਾ ਮੈਸੇਜ ਆਇਆ ਸੀ ਕਿ ਉਹ ਖਾਣਾ ਖਾ ਕੇ ਆਉਣਗੇ, ਬਾਕੀ ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਬਥੇਰੇ ਲੋਕਾਂ ਤੋਂ ਪੈਸੇ ਲੈਣੇ ਸਨ, ਕੀ ਪਤਾ ਇਸੇ ਚੱਕਰ 'ਚ ਕਿਸੇ ਨੇ ਉਹਨਾਂ ਨੂੰ ਮਾਰਤਾ ਹੋਵੇ। ਸਪਨਾ ਨੂੰ ਦੇਖ ਕੇ ਆਫੀਸਰ ਸ਼ੈਲੇਂਦਰ ਸਿੰਘ ਨੂੰ ਯਾਦ ਆਉਂਦਾ ਹੈ ਕੁਝ ਕਿ ਇਹ ਤਾਂ ਉਹੀ ਕੁੜੀ ਹੈ ਜਿਸ ਦਾ ਪਤੀ ਮਨੀਸ਼ ਇਸ ਦੀ ਫੋਟੋ ਲੈ ਕੇ ਆਇਆ ਸੀ ਕਿ ਇਹ ਮਿਸਿੰਗ ਹੈ। ਇੰਨੀ ਦੇਰ ਤੱਕ ਉਹ ਰਿਕਾਲ ਨਹੀਂ ਕਰ ਪਾ ਰਹੇ ਸਨ, ਸੋਚ ਰਹੇ ਸਨ ਕਿ ਕਿੱਥੇ ਦੇਖਿਆ ਇਹਨੂੰ, ਕਿਉਂਕਿ ਮਨੀਸ਼ ਦਾ ਚਿਹਰਾ ਤੇ ਨਜ਼ਰ ਨਹੀਂ ਸੀ ਆ ਰਿਹਾ ਤੇ ਨਾਲੇ ਇੰਨੇ ਕੇਸਸ ਹੁੰਦੇ ਨੇ, ਰੋਜ਼ ਇੰਨੇ ਲੋਕ ਮਿਲਦੇ ਨੇ, ਨਹੀਂ ਸੀ ਯਾਦ। ਹੁਣ ਯਾਦ ਆਇਆ ਉਹਨਾਂ ਨੂੰ। ਉਹਨਾਂ ਨੂੰ ਲੱਗਦਾ ਹੈ ਕਿ ਦੋਵਾਂ 'ਚ ਸ਼ਾਇਦ ਕੁਝ ਸਹੀ ਨਹੀਂ ਸੀ, ਸੋ ਆਪਣੇ ਮੁਖਬਰ ਲਾ ਦਿੰਦੇ ਨੇ ਪਿੱਛੇ ਤੇ ਉਹ ਇਹ ਜਾਣਕਾਰੀ ਕੱਢ ਕੇ ਲੈ ਕੇ ਆਉਂਦੇ ਨੇ ਕਿ ਸਪਨਾ ਨੂੰ ਅਕਸਰ ਹਰਸ਼ ਸਲੂਜਾ ਨਾਂ ਦੇ ਮੁੰਡੇ ਦੇ ਨਾਲ ਵੇਖਿਆ ਜਾਂਦਾ ਹੈ, ਜਿਸ ਦੀ ਜਾਣਕਾਰੀ ਇਸ ਦੇ ਸਹੁਰੇ ਵਾਲਿਆਂ ਨੂੰ ਵੀ ਹੈ। ਹੁਣ ਪੁਲਿਸ ਹਰਸ਼ ਤੇ ਸਪਨਾ ਦੋਵਾਂ ਦੀਆਂ ਮੋਬਾਈਲ ਡਿਟੇਲਸ ਨਿਕਲਵਾਉਂਦੀ ਹੈ। ਪਤਾ ਲੱਗਿਆ ਕਿ ਇਹਨਾਂ ਦੋਵਾਂ 'ਚ ਬਥੇਰੀਆਂ ਗੱਲਾਂ ਹੁੰਦੀਆਂ ਸਨ ਤੇ ਘਟਨਾ ਵਾਲੇ ਦਿਨ ਗਿਆਰਾਂ ਨਵੰਬਰ ਨੂੰ ਵੀ ਇਹਨਾਂ 'ਚ ਦੋ ਵਾਰ ਗੱਲਬਾਤ ਹੋਈ ਸੀ। ਹੁਣ ਆਫੀਸਰ ਸ਼ੈਲੇਂਦਰ ਸਿੰਘ ਚੌਹਾਨ ਦਾ ਸ਼ੱਕ ਸਪਨਾ ਵੱਲ ਬਿਲਡ ਹੋ ਰਿਹਾ ਸੀ। ਅਗਲੇ ਦਿਨ ਫਿਰ ਸਪਨਾ ਦੇ ਸਹੁਰੇ ਘਰ ਉਹ ਜਾਂਦੇ ਨੇ ਤੇ ਉਹਨਾਂ ਨੇ ਸਭ ਨੂੰ ਕਿਹਾ ਕਿ ਕੋਆਪਰੇਟ ਕਰੋ ਤੇ ਮੈਨੂੰ ਆਪਣੇ ਲੈਪਟਾਪਸ ਤੇ ਫੋਨਸ ਦੇ ਦਿਓ। ਇਹ ਸਭ ਦਾ ਸਭ ਕੁਝ ਚੈੱਕ ਕਰਦੇ ਨੇ ਤੇ ਜ਼ਾਹਰ ਤੌਰ ਤੇ ਸਪਨਾ ਦੇ ਫੋਨ ਚੋਂ ਉਹਨਾਂ ਨੂੰ ਕੁਝ ਚੈਟਸ ਮਿਲਦੀਆਂ ਨੇ ਹਰਸ਼ ਦੇ ਨਾਲ। ਉਹ ਉਸ ਵੇਲੇ ਕੁਝ ਨਹੀਂ ਬੋਲਦੇ, ਕਿਉਂਕਿ ਹੁਣ ਸਵਾਲ ਕਰਦੇ ਤਾਂ ਹੋ ਸਕਦਾ ਹੈ ਕਿ ਸਪਨਾ ਹਰਸ਼ ਨੂੰ ਦੱਸਦੀ ਤੇ ਉਹ ਫਰਾਰ ਹੋ ਜਾਂਦਾ। ਉਹ ਹਰਸ਼ ਤੋਂ ਥਾਣੇ 'ਚ ਪੁੱਛਗਿੱਛ ਕਰਦੇ ਨੇ। ਪਹਿਲਾਂ ਤਾਂ ਉਹ ਇਨਕਾਰ ਕਰਦਾ ਹੈ, ਪਰ ਬਾਅਦ 'ਚ ਉਹਨੂੰ ਮਨੋਵਿਗਿਆਨੀ ਤਰੀਕੇ ਦੇ ਨਾਲ ਫਸਾਇਆ ਜਾਂਦਾ ਹੈ। ਤਾਂ ਉਹ ਬੋਲ ਪੈਂਦਾ ਹੈ ਕਿ ਮੈਂ ਸਪਨਾ ਨੂੰ ਬਹੁਤ ਪਿਆਰ ਕਰਦਾ ਤੇ ਉਹ ਵੀ ਬੜਾ ਪਿਆਰ ਕਰਦੀ ਹੈ ਮੈਨੂੰ, ਅਸੀਂ ਵਿਆਹ ਕਰਾਉਣਾ ਚਾਹੁੰਦੇ ਹਾਂ। ਮਨੀਸ਼ ਰੁਕਾਵਟ ਬਣਿਆ ਪਿਆ ਸੀ, ਇਸ ਲਈ ਮੈਂ ਕਿਰਾਏ ਦੇ ਹਤਿਆਰਿਆਂ ਤੋਂ ਮਨੀਸ਼ ਨੂੰ ਖਤਮ ਕਰਵਾਤਾ। ਉਸ ਕੰਮ ਵਿੱਚ ਸਪਨਾ ਨੇ ਵੀ ਪੰਜਾਹ ਹਜ਼ਾਰ ਦਾ ਕੰਟਰੀਬਿਊਟ ਕੀਤਾ ਸੀ, ਸੋ ਉਹਨੂੰ ਸਭ ਪਤਾ ਹੀ ਸੀ। ਇਸ ਗੱਲ ਨੂੰ ਕਨਫਰਮ ਕਰਨ ਦੇ ਲਈ ਜਦੋਂ ਪੁਲਿਸ ਨੇ ਉਹਨਾਂ ਸੁਪਾਰੀ ਕਿਲਰਸ ਨੂੰ ਫੜਿਆ ਤਾਂ ਉਹਨਾਂ ਕਥਿਤ ਹਤਿਆਰਿਆਂ ਨੇ ਇਸ 'ਚ ਆਪਣੀ ਸ਼ਮੂਲੀਅਤ ਤੋਂ ਇਨਕਾਰ ਕਰਤਾ। ਇਥੋਂ ਤੱਕ ਕਿ ਉਹਨਾਂ ਨੇ ਪ੍ਰੂਫ ਦੇ ਦਿੱਤਾ ਕਿ ਉਸ ਦਿਨ ਤਾਂ ਉਹ ਇੱਥੇ ਸੀ ਹੀ ਨਹੀਂ। ਪੁਲਿਸ ਨੂੰ ਲੱਗਿਆ ਕਿ ਹਰਸ਼ ਕੁਝ ਤਾਂ ਲੁਕਾ ਰਿਹਾ ਹੈ। ਹੁਣ ਉਹਨਾਂ ਨੇ ਹਰਸ਼ ਤੋਂ ਫੇਰ ਪੁੱਛਗਿੱਛ ਕੀਤੀ, ਉਹਨੂੰ ਫੇਰ ਗੱਲਾਂ 'ਚ ਲਿਆ ਤੇ ਕਿਹਾ ਕਿ ਜੇ ਤੂੰ ਸੱਚ ਦੱਸ ਦੇਂਗਾ ਤਾਂ ਅਸੀਂ ਤੇਰੀ ਮਦਦ ਕਰਾਂਗੇ। ਉਧਰ ਸਪਨਾ ਤੋਂ ਵੀ ਮਹਿਲਾ ਥਾਣੇ 'ਚ ਪੁੱਛਗਿੱਛ ਹੋ ਰਹੀ ਸੀ। ਉਹਨੇ ਹਰਸ਼ ਨਾਲ ਆਪਣਾ ਰਿਸ਼ਤਾ ਤੇ ਕਬੂਲ ਲਿਆ, ਪਰ ਹਰਸ਼ ਦੇ ਇਸ ਕੀਤੇ 'ਚ ਉਹ ਆਪਣੇ ਆਪ ਨੂੰ ਭਾਗੀਦਾਰ ਨਹੀਂ ਮੰਨ ਰਹੀ ਸੀ। ਇੱਧਰ ਹਰਸ਼ਪ੍ਰੀਤ ਕਹਿੰਦਾ ਕਿ ਜਦੋਂ ਦੋ ਦਿਨ ਬਾਹਰ ਰਹਿਣ ਤੋਂ ਬਾਅਦ ਸਪਨਾ ਘਰੇ ਗਈ ਤਾਂ ਮਾਹੌਲ ਬੜਾ ਵਿਗੜ ਚੁੱਕਾ ਸੀ ਘਰ ਦਾ। ਸਪਨਾ ਕੋਈ ਫੈਸਲਾ ਨਹੀਂ ਲੈ ਪਾ ਰਹੀ ਸੀ। ਮੈਨੂੰ ਸੀ ਕਿ ਮੈਂ ਹੁਣ ਮਨੀਸ਼ ਨੂੰ ਮੁਕਾ ਦੇਣਾ, ਸੋ ਮੈਂ ਆਪਣੇ ਇੱਕ ਪੁਰਾਣੇ ਨੌਕਰ ਅਮੀਨ ਅਬਦੁਲ ਅਮੀਰ ਨਾਲ ਗੱਲ ਕੀਤੀ ਕਿ ਜੇ ਮੈਂ ਕਿਸੇ ਨੂੰ ਰਸਤੇ ਤੋਂ ਹਟਾਉਣਾ ਹੋਵੇ ਤਾਂ ਕੀ ਤਰੀਕਾ ਹੈ ਬੈਸਟ। ਅਮੀਨ ਕਹਿੰਦਾ ਕਿ ਬਸ ਰਿਵਾਲਵਰ ਲਓ ਤੇ ਬੰਦਾ ਖਤਮ ਕਰ ਦਿਓ ਤੇ ਕੰਮ ਵੀ ਇਹ ਇਕੱਲੇ ਕਰੋ ਤਾਂ ਕਿ ਫਸਣ ਦਾ ਕੋਈ ਚਾਂਸ ਨਾ ਬਚੇ। ਹਰਸ਼ ਦੇ ਪੱਲੇ ਇਹ ਗੱਲ ਪੈ ਗਈ। ਉਹਨੇ ਬਰਖੇੜੀ ਤੋਂ ਪੰਜਾਹ ਹਜ਼ਾਰ ਦਾ ਦੇਸੀ ਹਥਿਆਰ ਖਰੀਦਿਆ ਤੇ ਉਸ ਤੋਂ ਬਾਅਦ ਉਹਨੇ ਆਪਣੇ ਨੌਕਰ ਅਮੀਨ ਨੂੰ ਸਾਜ਼ਿਸ਼ 'ਚ ਸ਼ਾਮਿਲ ਕੀਤਾ। ਹਰਸ਼ ਨੇ ਇੱਕ ਕੰਮ ਹੋਰ ਕੀਤਾ, ਉਹਨੇ ਆਪਣੇ ਇੱਥੇ ਕੰਮ ਕਰਨ ਵਾਲੇ ਮੁਲਾਜ਼ਮ ਦੀ ਸਿਮ ਚੋਰੀ ਨਾਲ ਕੱਢ ਲਈ। ਇੱਥੋਂ ਤੱਕ ਕਿ ਹਰਸ਼ਪ੍ਰੀਤ ਨੇ ਕਤਲ ਦੇ ਬਾਅਦ ਦਾ ਪਲਾਨ ਵੀ ਕਰ ਲਿਆ ਸੀ ਕਿ ਉਹ ਮਨੀਸ਼ ਨੂੰ ਖਤਮ ਕਰਕੇ ਸਪਨਾ ਨੂੰ ਅੰਮ੍ਰਿਤਸਰ ਲੈ ਜਾਏਗਾ। ਉਹਨੇ ਅਠਾਰਾਂ ਨਵੰਬਰ ਦੀਆਂ ਟ੍ਰੇਨ ਦੀਆਂ ਦੋ ਏਸੀ ਟਿਕਟਸ ਵੀ ਬੁੱਕ ਕਰਾ ਲਈਆਂ ਸਨ। ਉਸਨੇ ਉਸ ਚੋਰੀ ਕੀਤੀ ਸਿਮ ਤੋਂ ਮਨੀਸ਼ ਨੂੰ ਫੋਨ ਕੀਤਾ ਤੇ ਆਵਾਜ਼ ਬਦਲ ਕੇ ਕਿਹਾ ਕਿ ਮੈਂ ਰੋਹਿਤ ਬੋਲ ਰਿਹਾ, ਮੇਰੇ ਕੋਲ ਸਬੂਤ ਨੇ ਤੇ ਪੱਕੀ ਇਨਫੋਰਮੇਸ਼ਨ ਹੈ ਕਿ ਤੇਰੀ ਘਰਵਾਲੀ ਉਹਨਾਂ ਦੋ ਦਿਨਾਂ 'ਚ ਜਿਨ੍ਹਾਂ 'ਚ ਉਹ ਘਰ ਨਹੀਂ ਸੀ, ਕਿੱਥੇ ਸੀ, ਕਿਸ ਦੇ ਨਾਲ ਸੀ ਤੇ ਕੀ ਕਰ ਰਹੀ ਸੀ। ਤੂੰ ਪੈਸੇ ਦੇ ਤੇ ਸਬੂਤ ਲੈ, ਪਰ ਮੈਂ ਆਪਣੀ ਆਇਡੈਂਟੀਟੀ ਸ਼ੋਅ ਨਹੀਂ ਕਰੂੰਗਾ। ਮਨੀਸ਼ ਮੰਨ ਜਾਂਦਾ ਹੈ। ਉਹਨੂੰ ਸਪਨਾ ਖਿਲਾਫ ਸਬੂਤ ਚਾਹੀਦੇ ਹੁੰਦੇ ਨੇ। ਹਰਸ਼ ਰੋਹਿਤ ਬਣ ਕੇ ਮਨੀਸ਼ ਨੂੰ ਖਾਨੂਗਾਂਵ ਬੁਲਾਉਂਦਾ ਹੈ। ਮਨੀਸ਼ ਆਪਣੀ ਕਾਰ ਲੈ ਕੇ ਉੱਥੇ ਪਹੁੰਚ ਜਾਂਦਾ ਹੈ। ਉਧਰ ਹਰਸ਼ ਤੇ ਅਮੀਨ ਵੀ ਬਾਈਕ ਤੇ ਪਹੁੰਚ ਜਾਂਦੇ ਨੇ। ਹਰਸ਼ ਅਮੀਨ ਨੂੰ ਡੀਜ਼ਲ ਲੈਣ ਭੇਜ ਦਿੰਦਾ ਹੈ ਤੇ ਆਪ ਉਹ ਮਨੀਸ਼ ਨੂੰ ਫੋਨ ਕਰਕੇ ਕਹਿੰਦਾ ਹੈ ਕਿ ਕਾਰ ਦਾ ਸ਼ੀਸ਼ਾ ਘੁਮਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਤੂੰ ਮੇਰੀ ਸ਼ਕਲ ਦੇਖੇ, ਤੇ ਗੱਡੀ ਦਾ ਪਿਛਲਾ ਦਰਵਾਜ਼ਾ ਖੋਲ ਦੇ। ਮਨੀਸ਼ ਇਦਾਂ ਹੀ ਕਰਦਾ ਹੈ।
ਪੂਰਾ ਹਨੇਰਾ ਹੁੰਦਾ ਹੈ। ਹਰਸ਼ ਕਾਰ ਦੀ ਪਿਛਲੀ ਸੀਟ ਤੇ ਬੈਠਦਾ ਹੈ ਤਾਂ ਮਨੀਸ਼ ਨੂੰ ਉਹ ਜਾਣਿਆ ਪਛਾਣਿਆ ਲੱਗਦਾ ਹੈ। ਜਿਵੇਂ ਹੀ ਹਰਸ਼ ਨੂੰ ਲੱਗਦਾ ਹੈ ਕਿ ਮਨੀਸ਼ ਨੂੰ ਉਸ ਤੇ ਸ਼ੱਕ ਹੋ ਗਿਆ, ਉਹ ਦੇਸੀ ਕੱਟੇ ਨਾਲ ਫਟਾਫਟ ਪਿੱਛੋਂ ਹੀ ਦੋ ਗੋਲੀਆਂ ਉਸ ਦੇ ਸਿਰ 'ਚ ਦਾਗ ਦਿੰਦਾ ਹੈ। ਫਿਰ ਉਸ ਦੇ ਲੱਕ 'ਚ ਇੱਕ ਗੋਲੀ ਮਾਰਦਾ ਹੈ। ਜਦੋਂ ਇਹਨੂੰ ਪੱਕਾ ਹੋ ਗਿਆ ਕਿ ਮਨੀਸ਼ ਖਤਮ ਹੋ ਚੁੱਕਾ ਹੈ, ਤਾਂ ਇਹ ਮਨੀਸ਼ ਨੂੰ ਸਾਈਡ ਦੀ ਸੀਟ ਤੇ ਪਾ ਕੇ ਉਸ ਤੇ ਚਾਦਰ ਪਾ ਦਿੰਦਾ ਹੈ। ਇੰਨੀ ਦੇਰ 'ਚ ਅਮੀਨ ਡੀਜ਼ਲ ਲੈ ਕੇ ਆ ਜਾਂਦਾ ਹੈ ਤੇ ਉਹ ਕਾਰ ਬਰਖੇੜੀ ਵੱਲ ਨੂੰ ਪਾ ਲੈਂਦਾ ਹੈ। ਉੱਥੇ ਜਾ ਕੇ ਉਹ ਬਾਡੀ ਨਾਲੀ 'ਚ ਸੁੱਟਦਾ ਹੈ ਤੇ ਫਿਰ ਉਸ ਤੇ ਡੀਜ਼ਲ ਪਾ ਦਿੰਦਾ ਹੈ ਤੇ ਸਾੜਨ ਦੀ ਕੋਸ਼ਿਸ਼ ਕਰਦਾ ਹੈ। ਆਸ-ਪਾਸ ਦੇ ਫਲੈਟਸ ਖਾਲੀ ਸਨ, ਤਾਂ ਕਰਕੇ ਕਿਸੇ ਨੇ ਇਹਨੂੰ ਇਹ ਕਰਦਿਆਂ ਨਹੀਂ ਵੇਖਿਆ ਹੁੰਦਾ। ਹੁਣ ਇਹ ਮਨੀਸ਼ ਦੀ ਕਾਰ ਲੈ ਕੇ ਨਿਕਲਦਾ ਹੈ। ਸਪਨਾ ਨੂੰ ਦੋ ਮੈਸੇਜਸ ਕਰਦਾ ਹੈ ਕੋਡ ਵਰਡ 'ਚ, ਜਿਸ ਤੋਂ ਉਹਨੂੰ ਪਤਾ ਲੱਗ ਜਾਂਦਾ ਹੈ ਕਿ ਮਨੀਸ਼ ਦਾ ਕੰਮ ਸਕਸੈਸਫੁਲੀ ਤਮਾਮ ਹੋ ਚੁੱਕਾ ਹੈ। ਕਾਰ ਉਹ ਕਸਤੂਰਬਾ ਨਗਰ ਲੈ ਕੇ ਜਾ ਕੇ ਖੜੀ ਕਰਦਾ ਹੈ। ਉਹ ਗੱਡੀ ਦੀ ਚਾਬੀ ਇਗਨੀਸ਼ਨ 'ਚ ਤੇ ਫੋਨ ਕਾਰ 'ਚ ਇਸ ਲਈ ਰਹਿਣ ਦਿੰਦਾ ਹੈ ਤਾਂ ਕਿ ਕੋਈ ਆਏਗਾ, ਫੋਨ ਤੇ ਕਾਰ ਚੋਰੀ ਕਰੇਗਾ ਤੇ ਪੁਲਿਸ ਫੇਰ ਉਸੇ ਨੂੰ ਹੀ ਟਰੇਸ ਕਰੇਗੀ, ਪਰ ਇਦਾਂ ਹੁੰਦਾ ਨਹੀਂ। ਪੁਲਿਸ ਸਪਨਾ ਨੂੰ ਵੀ ਇਹ ਸਭ ਲੁਕਾਉਣ ਤੇ ਸਾਜ਼ਿਸ਼ 'ਚ ਸ਼ਾਮਲ ਹੋਣ ਲਈ ਗ੍ਰਿਫਤਾਰ ਕਰ ਲੈਂਦੀ ਹੈ। ਅਮੀਨ ਅਬਦੁਲ ਅਮੀਨ ਨੂੰ ਵੀ ਉਸ ਦੇ ਘਰੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਕੱਟਾ ਵੀ ਜ਼ਬਤ ਕਰ ਲਿਆ ਜਾਂਦਾ ਹੈ ਤੇ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ। ਦੋ ਹਜ਼ਾਰ ਸੋਲਾਂ 'ਚ ਕੋਰਟ ਦਾ ਵਰਡਿਕਟ ਆਉਂਦਾ ਹੈ। ਸਪਨਾ, ਹਰਸ਼ ਸਲੂਜਾ ਤੇ ਅਮੀਨ ਨੂੰ ਉਮਰ ਕੈਦ ਦੀ ਸਜ਼ਾ ਹੋ ਜਾਂਦੀ ਹੈ। ਦੱਸੋ, ਇਸ ਪੂਰੇ ਕੇਸ 'ਚ ਕਿੰਨੇ ਕੀ ਖੱਟਿਆ? ਸਪਨਾ ਨੇ ਘਰ ਵਾਲਾ ਮਰਵਾਇਆ, ਆਪਣੀ ਜ਼ਿੰਦਗੀ ਬਰਬਾਦ ਕੀਤੀ, ਆਪਣੀ ਧੀ ਦੀ ਜ਼ਿੰਦਗੀ ਬਰਬਾਦ ਕੀਤੀ, ਮਾਪਿਆਂ ਤੋਂ ਉਹਨਾਂ ਦਾ ਪੁੱਤ ਖੋਇਆ, ਭੈਣ ਤੋਂ ਉਹਦਾ ਭਰਾ। ਹਰਸ਼ ਕੋਲ ਪੂਰੀ ਉਮਰ ਸਾਹਮਣੇ ਪਈ ਸੀ, ਪੈਸੇ ਦੀ, ਮੌਕਿਆਂ ਦੀ ਕੋਈ ਕਮੀ ਨਹੀਂ ਸੀ, ਪਰ ਉਹ ਵੀ ਮਾਪਿਆਂ ਨੂੰ ਉਮਰ ਭਰ ਦਾ ਰੋਣਾ ਦੇ ਗਿਆ। ਤੇ ਅਮੀਨ ਤਾਂ ਐਵੇਂ ਹੀ ਪਿਕਚਰ 'ਚ ਆਇਆ ਤੇ ਫਿਰ ਹੁਣ ਪੂਰੀ ਉਮਰ ਜੇਲ੍ਹ 'ਚ ਹੀ ਰਹੇਗਾ। ਜ਼ਿਆਦਾ ਗੱਲ ਨਹੀਂ ਕਰੂੰਗੀ, ਬਸ ਇੰਨਾ ਕਹੂੰਗੀ ਕਿ ਅੱਜ ਫਿਰ ਸਿੱਖਿਆ ਕਿ ਕੀ ਨਹੀਂ ਕਰਨਾ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।